ਹਾਂਜੀ, ਤੁਸੀਂ ਦੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ ਤੋਂ। ਅੱਜ ਪਿੰਡ ਸੈਦੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਵਿਖੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡਰਾਅ ਕੱਢੇ ਗਏ ਨੇ। ਸੋ ਉਹਨਾਂ ਤੋਂ ਜਾਣਕਾਰੀ ਲੈਣੇ, ਸਾਡੇ ਦਰਮਿਆਨ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਸਾਹਿਬਾਨ। ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਕੇਵਲ ਸਿੰਘ ਹੈ ਜੀ।
ਅੱਛਾ, ਜਿਹੜੇ ਅੱਜ ਤੁਸੀਂ ਡਰਾਅ ਕੱਢੇ ਆ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਜੀ ਆਪਾਂ ਅੱਜ ਮਿਨੀ ਡਰਾਅ ਕੱਢਿਆ 21 ਤਰੀਕ ਨੂੰ ਆਪਾਂ ਫੇਰ ਦੁਬਾਰਾ ਮਿਨੀ ਡਰਾਅ ਕੱਢ ਰਹੇ ਹਾਂ।
ਜੀ। ਹਾਂਜੀ।
6/12 ਨੂੰ ਫਿਰ ਡਰਾਅ ਕੱਢਣਾ, ਜਿਹਦੇ ਵਿੱਚ ਟਰੈਕਟਰ, ਥਾਰ ਗੱਡੀ ਜਾਂ ਸਕਾਰਪੀਓ ਕੋਈ ਬੰਦਾ ਲੈ ਸਕਦਾ ਹੈ। ਜਿਹੜੇ ਮਿਨੀ ਡਰਾਅ ਹੈ, ਅੱਜ ਇੱਕ ਦਾ ਕੱਢਿਆ ਆਪਾਂ 9 ਤਰੀਕ ਨੂੰ ਜੀ, ਇੱਕ ਆਪਾਂ 21 ਤਰੀਕ ਨੂੰ ਕੱਢਣਾ ਹੈ। ਜਿਹੜੀਆਂ ਪਰਚੀਆਂ ਬਚ ਗਈਆਂ, ਉਹ ਦੁਬਾਰਾ ਪਾ ਕੇ ਦੁਬਾਰਾ ਫਿਰ ਕੱਢਣਗੀਆਂ ਜੀ।
ਜੀ।
ਤੇ ਇਸੇ ਤਰ੍ਹਾਂ ਹੀ ਜਿਹੜਾ 6/12 ਨੂੰ ਕੱਢਣਾ ਹੈ, ਉਵੇਂ ਵੀ ਮਿਨੀ ਡਰਾਅ ਵੀ ਨਾਲ ਨਿਕਲੂ ਤੇ ਜਿਹੜਾ ਵੱਡਾ ਥਾਰ ਜਾਂ ਟਰੈਕਟਰ ਉਹ ਵੀ ਨਿਕਲੂਗਾ ਜੀ।
ਅੱਛਾ, ਜਿਹੜੇ ਅੱਜ ਤੁਸੀਂ ਡਰਾਅ ਕੱਢੇ ਆ, ਇਹ ਕਿਹੜੇ ਕਿਹੜੇ ਡਰਾਅ ਕੱਢੇ, ਕਿੰਨੇ ਡਰਾਅ ਕੱਢੇ ਅੱਜ?
ਇਹ ਅੱਜ 11 ਕੱਢੇ ਆ ਜੀ। ਇੱਕ ਤਾਂ ਜਿਹੜਾ ਪਹਿਲਾ ਇਨਾਮ ਜੇਤੂ ਆ, ਉਹ ਇਲੈਕਟ੍ਰਿਕ ਸਕੂਟਰੀ ਆ ਜੀ। ਦੂਜੇ ਨੰਬਰ ਤੇ ਸਾਈਕਲ ਹੈ ਜੀ। ਤੀਜੇ ਨੰਬਰ ਤੇ ਤਿੰਨ ਪੱਖੇ ਆ ਜੀ। ਚੌਥੇ ਨੰਬਰ ਤੇ ਪ੍ਰੈਸ ਜਾਂ ਘੜੀ ਵੀ ਲੈ ਸਕਦਾ ਬੰਦਾ ਜੀ। ਟੋਟਲ 11 ਜੀ।
ਅੱਛਾ, ਇਹ ਡਰਾਅ ਕੱਢਣ ਦਾ ਉਪਰਾਲਾ ਕਿਵੇਂ ਕੀਤਾ, ਦਾ ਕਾਰਨ ਕੀ ਡਰਾਅ ਕੱਢਣ ਦਾ?
ਇਹਦਾ ਕਾਰਨ ਇਹ ਹੈ ਜੀ ਵੀ ਜਿਹੜੀ ਗੁਰੂ ਘਰ ਦੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ, ਇਹ ਬਹੁਤ ਪੁਰਾਣੀ 1971-72 ਦੀ ਬਣੀ ਹੋਈ ਆ। ਇੱਕ ਹੈ ਟਾਇਲ ਵਾਲੇ ਤੇ ਜਦੋਂ ਬਾਰਿਸ਼ਾਂ ਆ ਜਾਂਦੀਆਂ ਉਦੋਂ ਬਹੁਤ ਚੋਣ ਲੱਗ ਜਾਂਦੀ ਆ, ਫਿਰ ਸਾਨੂੰ ਬੀੜ ਸਾਹਿਬ ਕਿਤੇ ਹੋਰ ਸ਼ਿਫਟ ਕਰਨੀ ਪੈਂਦੀ ਆ। ਅਸੀਂ ਇਸੇ ਕਰਕੇ ਸਾਡੀ ਸਾਰੀ ਕਮੇਟੀ ਨੇ ਸੋਚਿਆ ਵੀ ਆਪਾਂ ਕੋਈ ਦਾਨ ਪਾਤਰ ਡਰਾਅ ਕੱਢੀਏ, ਨਾਲੇ ਲੋਕਾਂ 'ਚ ਉਤਸ਼ਾਹ ਇਨਾਮ ਵਾਸਤੇ ਹੋ ਜੂ ਤੇ ਜਿਹੜੀ ਬਚੀ ਹੋਊ, ਬਚੂਗੀ ਰਾਸ਼ੀ, ਉਹ ਆਪਾਂ ਗੁਰੂ ਘਰ ਤੇ ਲਾ ਸਕਦੇ ਹਾਂ ਜੀ। ਇਹਦਾ ਮਤਲਬ ਆਹੀ ਸੀ ਜੀ।
ਠੀਕ ਹੈ। ਅੱਜ 11 ਡਰਾਅ ਕੱਢੇ ਗਏ, ਕੁੱਲ ਡਰਾਅ ਕਿੰਨੇ ਸੀਗੇ?
ਕੁੱਲ 111 ਜੀ।
111। ਜੇ ਇਸ ਤੋਂ ਅਗਲੇ 6 ਤਰੀਕ ਨੂੰ ਕੱਢੋ, ਉਹ ਕਿੰਨੇ ਡਰਾਅ ਕੱਢੋਗੇ?
ਜਿਹੜੇ 6 ਨੂੰ ਤਾਂ 111 ਹੀ ਕੱਢਣੇ ਆ ਜੀ।
ਅੱਛਾ।
ਕਿਉਂਕਿ ਉਹ ਗੱਡੀ ਥਾਰ ਜਾਂ ਟਰੈਕਟਰ ਜਾਂ ਸਕਾਰਪੀਓ ਜਾਂ ਮੋਟਰਸਾਈਕਲ ਵੀ ਹੈ ਇੱਕ, ਇੱਕ ਸਪੈਸ਼ਲ ਬੁਲਟ ਮੋਟਰਸਾਈਕਲ ਵੀ ਹੈ ਜੀ।
ਠੀਕ ਹੈ।
ਇਹ ਸਾਰੇ 6/12 ਨੂੰ ਕੱਢੇ ਜਾਣੇ ਜੀ।
ਠੀਕ ਹੈ। ਹਾਂਜੀ, ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।